ਚੋਨੇ ਬਾਰੇ ਪੰਜਾਬ ਸਰਕਾਰ ਵੱਲੋਂ ਇਸ ਵਾਰ ਜਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਲਵਾਈ ਦਾ ਜਿਹੜਾ ਸਮਾਂ ਜਿਹੜਾ ਮਿਥਿਆ ਗਿਆ ਉਹ 5 ਜੂਨ ਹੀ ਜੋ ਕਿ ਅੱਜ 5 ਜੂਨ ਨੂੰ ਜਿਹੜੀ ਸਾਡੀ ਜਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਲਵਾਈ ਦਾ ਕੰਮ ਜਿਹੜਾ ਬਹੁਤ ਸ਼ੁਰੂ ਹੋ ਚੁੱਕਾ ਵਾ ਸੋ ਕਿਸਾਨ ਵੀਰੋ ਜੇਕਰ ਅਸੀਂ ਝੋਨੇ ਦੀ ਫਸਲ ਤੋਂ ਜਿਹੜਾ ਵੱਧ ਪੈਦਾਵਾਰ ਲੈਣੀ ਹੈ ਆਪਣੇ ਖੇਤੀ ਲਗਤ ਕਰਜੇ ਘਟਾਉਣੇ ਆ ਤੇ ਆਪਣੀ ਆਮਦਨ ਵਧਾਉਣੀ ਹੈ ਤੇ ਫਿਰਾਨੂੰ ਕੁਝ ਗੱਲਾਂ ਦਾ ਖਿਆਲ ਜੂਰ ਰੱਖਣਾ ਪਊਗਾ ਉਹਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ ਕਿ ਅਸੀਂ ਜਿਹੜੀ ਪ੍ਰੀਰੀ ਜਿਹੜੀ ਆ ਉਹ ਤੰਦਰੁਸਤ ਪੈਦਾ ਹੋਵੇ ਬਿਨਦੀ ਠੀਕ ਆ ਜ ਸਾਡੇ ਕੋਲ ਤਕਰੀਬਨ ਜਿਹੜੀ ਆ 25 ਤੋਂ 30 ਦਿਨ ਦੀ ਜਿਹੜੀ ਆ ਉਪਰੀ ਦੀ ਹੋ ਗਈ ਆ ਸੋ ਇਹਦੇ ਵਿੱਚ ਜੇ ਤੁਸੀਂ ਕੇ ਕੋਈ ਅਜੇ 5-6 ਦਿਨ ਬਾਅਦ ਲਾਉਣੀ ਆ ਤੇ ਇੱਕ ਜਿਹੜੀ ਆ ਜੇਕਰ ਅਸੀਂ ਯੂਰੀ ਜਿਹੜੀ ਆ ਉਹ 5 ਕਿਲੋ ਪ੍ਰਤੀ ਕਨਾਲੇ ਹਿਸਾਬ ਨਾਲ ਉਹ ਪਾਤੀ ਜਾਵੇ ਤੁਹਾਡੀ ਜਿਹੜੀ ਜਿਹੜੀ ਬਿਨਦੀ ਜਿਹੜੀ ਵਧੀਆ ਹੋ ਜਾਊਗੀ ਦੂਜੀ ਗੱਲ ਆਈਂਦੀ ਆ ਕਿ ਲਵਾਈ ਲਵਾਈ ਸਮੇਂ ਜਿਹੜਾ ਸਾਨੂੰ ਜਿਹੜਾ ਵਾ ਲਵਾਈ ਤੋਂ ਪਹਿਲਾਂ ਖਾਦਾਂ ਪਾਉਣ ਦੀ ਗੱਲ ਆਉਂਦੀ ਆ ਆ ਉਹਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਬਲੋਸ ਫਾਰਚ ਕੀਤੀ ਜਾਂਦੀ ਆ ਕਿ ਜੇਕਰ ਅਸੀਂ ਕਣਕ ਜਾਂ ਆਲੂਆਂ ਦੇ ਵਿੱਚ ਜਾਂ ਹੋਰ ਫਸਲ ਜਿਹੜੀ ਹਾੜੀ ਦੀਆਂ ਫਸਲਾਂ ਬੀਜੀਆਂ ਸੀ ਉਹਦੇ ਵਿੱਚ ਫਾਸਫੋਰਸ ਡੀਏਪੀ ਪੂਰੀ ਪਾਈ ਆ ਤੇ ਫਿਰ ਇਹਨੂੰ ਝੋਨੇ ਦੀ ਲੋੜ ਨਹੀਂ ਆ ਝੋਨੇ ਵਿੱਚ ਪਾਉਂਦੀ ਲੋੜ ਨਹੀਂ ਆ ਤੇ ਉਹਦੀ ਬਜਾਏ ਅਸੀਂ ਪੋਟਾਸ਼ 20 ਕਿਲੋ ਤੇ ਜਿਹੜੀ ਜ਼ਿੰਕ ਸਲਫੇਟ ਜਿਹੜੀ ਆ ਉਹ ਪਾ ਲਈਏ ਤੇ ਉਹ ਜ਼ਿਆਦਾ ਬੈਨੀਫਿਟ ਹੋਊਗਾ ਕਿਉਂਕਿ ਅਸੀਂ ਸਿਫਾਰਸ਼ ਕੀਤੀ ਸੀ ਕਿ ਜੇ ਕਣਕ ਨੂੰ ਪਾਈ ਆ ਤੇ ਫਿਰ ਇਹਨੂੰ ਝੋਨੇ ਦੀ ਲੋੜ ਨਹੀਂ ਆ ਜਿਹੜੀ ਡੀਏਪੀ ਆ ਸੋ ਕਿਸਾਨ ਵੀਰੋ ਮੇਰੀ ਬੇਨਤੀ ਇਹੀ ਆ ਕਿ ਜਿਹੜੀ ਸਾਡੀ ਨੀਂਹ ਪਾੜਾ ਲੱਗਾ ਨੀਂਹ ਪਾੜੀ ਲੱਗਾ ਹੁਣ ਕਰਕੇ ਇੱਥੇ ਵੀ ਆ ਪੋਟਾਸ਼ ਦੀ ਜਿਹੜੀ ਘਾਟ ਕਟੋ-ਕਟ 20 ਕਿਲੋ ਤੇ ਬਾਤ ਉਹਦਾ 40 ਕਿਲੋ ਜਿਹੜੀ ਇੱਥੇ ਆਪਾਂ ਪਾ ਸਕਦੇ ਆ ਠੀਕ ਆ ਥੋੜੀ ਮਿੰਗੀ ਹੋਣ ਕਰਕੇ ਹੁਵੇ ਕਟੋ-ਕਟ 20 ਕਿਲੋ ਤੇ ਪਾ ਲਈਏ ਸੋ ਇਸੇ ਤਰ੍ਹਾਂ ਜੇ ਜਿੰਕ ਸਲਫੇਟ ਦੀ ਗੱਲ ਕਰੀਏ ਤਾਂ ਜੇਕਰ 21% ਵਾਲੀ ਪਾ ਰਹੇ ਆ ਤੇ ਫਿਰ ਸਾਨੂੰ ਜਿਹੜੀ ਆ ਉਹ 25 ਕਿਲੋ ਆ ਜੇ 33% ਪਾਉਣੀ ਆ ਤੇ ਉਹ ਆਡੀ ਅੱਗੇ ਆ ਉਹ 16.5 ਕਿਲੋ ਇਹ ਜਿੰਨੀਆਂ ਵੀ ਯੂਰੀ ਤੋਂ ਇਲਾਵਾ ਇਹ ਜਿੰਨੀਆਂ ਵੀ ਖਾਤਾਂ ਨੇ ਹੀ ਲਵਾਈ ਤੋਂ ਪਹਿਲਾਂ ਹੀ ਪਾ ਦੇਣੀਆਂ ਨੇ ਜਿਹੜੀ ਯੂਰੀਆ ਉਹ 90 ਕਿਲੋ ਪ੍ਰਤੀ ਸਾਕ ਨਾਲ ਜਿਹੜੀ ਪ੍ਰਤੀ ਕਿਲੇ ਸਾਫ ਨਾਲ ਜਿਹੜੀ ਉਹ ਸਵਾਚ ਕੀਤੀ ਜਾਂਦੀ ਆ ਤੇ ਉਹਨੂੰ ਜਿਹੜਾ ਪਹਿਲੇ ਪਹਿਲਾ ਜਿਹੜੀ ਇਹ ਲਵਾਈ ਤੋਂ 7ਵੇਂ ਦਿਨ 21ਵੇਂ ਦਿਨ ਤੇ 42ਵੇਂ ਦਿਨ ਜੇਕਰ ਐਕਸਪਾਇਰ 126 ਲਈ ਆ ਤਾਂ ਉਹ 7ਵੇਂ ਦਿਨ 21ਵੇਂ ਦਿਨ ਤੇ 35ਵੇਂ ਦਿਨ ਹਣ ਪੀਐਕਸਓ ਜਿਹੜੀ 28 ਵੈਰਾਈਟੀ ਆ ਉਹਨੂੰ ਆਪਾਂ ਜਿਹੜੀ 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 ਆ ਉਹ ਸਫਾਰਚ ਜਿਹੜੀ ਆ ਉਹ ਜਿਹੜੀ ਸਫਾਰਚ ਜਿਹੜੀ ਘਟ ਕੀਤੀ ਜਾਂਦੀ ਆ ਸੋ ਉਹਦੇ ਵਿੱਚ ਜਿਹੜੀ 67 ਕਿਲੋ ਜਿਹੜੀ ਆ ਉਹ ਤਿੰਨ ਹਿੱਸਿਆਂ ਵਿੱਚ ਪਾ ਕੇ ਤਿੰਨੇ ਹਿੱਸੇ ਵੰਡ ਕੇ ਉਹਨੂੰ ਆਪਾਂ ਕਰ ਦਿੱਤ ਕਹੇ ਆ ਇਸੇ ਤਰ੍ਹਾਂ ਜੇਕਰ ਤੁਸੀਂ ਹਰੀ ਖਾਦ ਕੀਤੀ ਆ ਹਰੀ ਖਾਦ ਕੀਤੀ ਆ ਜਾਂ 6 ਟਨ ਅਸੀਂ ਰੂੜੀ ਪਾਈ ਆ ਤੇ ਫਿਰ ਇਹ 25 ਕਿਲੋ ਪ੍ਰਤੀ ਕਿਲੇ حساب ਨਾਲ ਯੂਰੀਆ ਆਪਾਂ ਘਟਾ ਲਾਂਗੇ ਸੋ ਇਹ ਜਿਹੜੀ ਦਰ ਕੇ ਜਿਹੜੀ ਆ ਆਪਾਂ ਕਰ ਸਕਦੇ ਹੁਣ ਗਿੱਧੀ ਗਾਲਾਂ ਦੀ ਪਟਾਈ ਅ ਮੇਰੀ ਦੀ ਪਟਾਈ ਕਰਨੀ ਪਨੀਰੀ ਦੀ ਪਟਾਈ ਕਰ ਲਓ ਪਹਿਲਾਂ ਦੋ ਤਰੀਕੇ ਵਰਤਦੇ ਆ ਆਮ ਕਰਕੇ ਲੇਬਰ ਜਿਹੜੀ ਆ ਸੋ ਮੇਰੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਦੋਂ ਪਟਾਈ ਸਮੇਂ ਆਪਣੀ ਲੇਬਰ ਨੂੰ ਜ਼ਰੂਰ ਹਦਾਇਤ ਕਰਦਨ ਵੀ ਸੁੱਕੇ ਦੇ ਵਿੱਚ ਪਟਾਈ ਨਾ ਕਰਨ ਸੁੱਕੇ ਦੇ ਵਿੱਚ ਜਿਵੇਂ ਪਟਾਈ ਕਰਦੇ ਆਂ ਤੇ ਉਹ ਜਿਹੜੀਆਂ ਜਿਹੜੀਆਂ ਟੁੱਟ ਜਾਂਦੀਆਂ ਨੇ ਉਹ ਜ਼ਖਮੀ ਹੋ ਜਾਂਦੀਆਂ ਨੇ ਮੁੜ ਕੇ ਸਾਡੇ ਬੂਟੇ ਜਿਹੜੇ ਆ ਉਹ ਮਰਦੇ ਆ ਤੇ ਗੈਪ ਰਹਿ ਜਾਂਦੇ ਆ ਤੇ ਵਿਰਲੇ ਹੋ ਜਾਂਦੇ ਆ ਫਿਰ ਜਿਹੜਾ ਸਾਡੇ ਝਾੜ ਜਿਹੜਾ ਉਹ ਕੱਟ ਜਾਂਦਾ ਤਾਂ ਉਹਦੀ ਬਜਾਏ ਅਸੀਂ ਉਹਨੂੰ ਇਹ ਦਾਇਤ ਕਰੀਏ ਕਿ ਜਿਹੜੀ ਪਾਣੀ ਦਾ ਆ ਕੇੜੀ ਆ ਉਹ ਪਨੀਰੀ ਪੁੱਟਣ ਪਨੀਰੀ ਪੁੱਟਣ ਦੇ ਨਾਲ ਪਾਣੀ ਲਾ ਕੇ ਪਨੀਰੀ ਪੁੱਟਣ ਦੇ ਨਾਲ ਜਿਹੜਾ ਸਾਡੇ ਜਿਹੜੀ ਜੜਾਂ ਜਿਹੜੀਆਂ ਨੇ ਪੂਰੀਆਂ ਬਾਹਰ ਆਉਣਗੀਆਂ ਮੇਰੇ ਖਿਆਲ ਜਿੱਦਾਂ ਜਦੋਂ ਸਾਡੀ ਪੰਜਾਬੀ ਲੇਬਰ ਲਾਉਦੀ ਸੀ ਸਾਰੀ ਆ ਝੋਨਾ ਲਾਉਂਦੀ ਸੀ ਪਿਛਲੇ ਸਮੇਂ ਦੌਰਾਨ ਤੇ ਉਹ ਜਿਹੜੀ ਰਿਪੋਰਟ ਕੇ ਤੇ ਲਤਾਂ ਦੇ ਉੱਤੇ ਮਾਰਕੀਟ ਆ ਉਹ ਧੁੰਦੀ ਨੂੰ ਸਾਫ ਕਰਦੀ ਹੁੰਦੀ ਸੀ ਤੇ ਉਹ ਉਹ ਜਿਹੜੇ ਜਦੋਂ ਮਾਈਗਰੇਟਡ ਲੇਬਰ ਦੇ ਹੁੰਦੇ ਨਾਲੇ ਸਾਡਾ ਜਿਹੜਾ ਉਹ ਬਿਲਕੁਲ ਚੱਲਣ ਖਤਮ ਹੋ ਗਿਆ ਤੇ ਮੇਰੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਇਹ ਦੋ ਤਿੰਨ ਗੱਲਾਂ ਨੇ ਖਿਆਲ ਰੱਖੋ ਇੱਕ ਤਾਂ ਜਿਹੜੀ ਖਾਜ ਜਿਹੜੀ ਆ ਪਹਿਲਾਂ ਪਾ ਲਈਏ ਜਿਹੜੀ ਫਾਸਫੋਰਸ ਪੋਟਾਸ਼ ਆ ਤੇ ਆਪਣੀ ਜ਼ਿੰਕ ਆ ਜਿਹੜੀ ਤੁਹਾਡੀ ਹੈਗੀ ਆ ਆਪਣੀ ਪਟਾਈ ਜਦੋਂ ਕਰਨੀ ਹੈ ਤਾਂ ਉਹ ਆਪਾਂ ਜਿਹੜੀ ਉਹ ਕਰੀ ਗਿੱਲੇ ਵਿੱਚ ਕਰੀਏ ਸੁੱਕੇ ਸੁੱਕੇ ਵਿੱਚ ਨਾ ਕਰੀਏ ਉਹਨੂੰ ਪਾਣੀ ਲਾਗ ਕਰੀਏ ਲਵਾਈ ਦੌਰਾਨ ਕਿੰਨਾ ਕੁ ギャਪ ਰੱਖਣਾ ਚਾਹੀਦਾ ਹੈ ਪਨੀਰੀ ਦਾ ਹਾਂ ਦੂਜੀ ਗੱਲ ਹੈ ਦੀ ਕਿ ਇਹ ਜਿਹੜੀ ਲਵਾਈ ਸਮੇ ਜਿਹੜੀ ਆ ਬੂਟਿਆਂ ਦੀ ਗਿਣਤੀ ਜਿਹੜੀ ਆ ਉਹ ਬਹੁਤ ਜ਼ਰੂਰੀ ਪੂਰੇ ਕਰਨੀ ਬਹੁਤ ਜ਼ਰੂਰੀ ਹੈ ਕਿਉਂਕਿ ਆਮ ਕਰਕੇ ਜਿਹੜੇ ਜਦੋਂ ਆਪਾਂ ਖੇਤ ਵਿੱਚ ਜਦੋਂ ਲਵਾਈ ਤੋਂ ਬਾਅਦ ਦੋ ਪੰਜ ਚੈੱਕ ਕਰਦੇ ਆ ਤੇ 15 16 17 ਬੂਟੇ ਇਹਨੇ ਖੁੱਲੇ ਵਰਗ ਮੀਟਰ ਦੇ ਵਿੱਚ ਤੇ ਇਹਦੇ ਵਿੱਚ ਜਿਹੜੀ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਚਲੋ 32 ਬੂਟੇ ਡੇ ਆ ਉਹ ਇੱਕ ਵਰਗ ਮੀਟਰ ਵਿੱਚ ਹੋਣ ਚਲੋ ਜੇ ਬਤੀ ਬੂਟੇ ਨਹੀਂ ਵੀ ਲੱਗਦੇ ਸਾਡੇ 25 ਬੂਟੇ ਜਰੂਰ ਡੜੇ ਇੱਕ ਵਰਗ ਮੀਟਰ ਵਿੱਚ ਉਹਦੇ ਵਿੱਚ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਣੀ ਲੇਬਰ ਨੂੰ ਜਿਹੜੀ ਹਦਾਇਤ ਕਰਨ ਵੀ ਇਹਦੀ ਜਿਹੜੀ ਕੋੜੀ ਸੰਗਲੀ ਲਾਉਣ ਕਿਉਂਕਿ ਜਿਹਦੇ ਬੂਟੇ ਉਣਗੇ ਪੈਦਾਵਾਰੀ ਤਾਂ ਹੀ ਵਧੂਗੀ ਤਾਂ ਉਹ ਆਪਾਂ ਰੈਂਡਮਲੀ ਆਪਾਂ ਚੈੱਕ ਕਰ ਸਕਦੇ ਹਾਂ ਇੱਕ ਚੌਕੜਾ ਜਿਹੜਾ ਵਰਗ ਮੀਟਰ ਜਿਹੜਾ ਵਾ ਉਹ ਬਣਾ ਕੇ ਮੀਟਰ ਮੀਟਰ ਦਾ ਤੋਂ ਕਿਤੇ ਵੀ ਸੁੱਟ ਕੇ ਦੇਖ ਲਓ ਕਿ ਉਹਨਾਂ ਨਾਲ ਗੱਲ ਕਰ ਲਓ ਕਿ ਜੇ ਆਪਾਂ 4-5000 ਰੁਪਏ ਦੇਣ ਨੂੰ ਦੇ ਰਹੇ ਹਾਂ ਤੇ ਤੁਹਾਡੀ ਜਿਹੜੀ ਪਨੀਰੀ ਵੀ ਜਿਹੜੀ ਸਾਡੇ ਮੁਤਾਬਕ ਲੱਗੂਗੀ ਜੇ ਆਪਾਂ ਵਿੱਚ ਵਿੱਚ ਸੁੱਟ ਕੇ ਉਹਨੂੰ ਕਿਤੇ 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 ਸੁੱਟ ਕੇ ਆਪਾਂ ਦੇਖ ਲਈਏ ਕਿ ਕਿੰਨੇ ਕ ਬੂਟੇ ਲੱਗੇ ਆ ਉਸ ਹਿਸਾਬ ਨਾਲ ਉਹਨੂੰ ਉਹਦੀ ਜਿਹੜੀ ਆ ਉਹ ਲੀਵਰ ਫਿਕਸ ਕਰ ਲੋ ਜੇ ਘਟ ਲੈਗੇ ਤੁਹਾਨੂੰ ਘਟ ਬੂਟੇ ਪੈਸੇ ਦੇ ਦਿਓ ਜੇ ਪੂਰੇ ਦੋਗ ਦੇ ਦਿਓ ਪੂਰੇ ਪੈਸੇ ਦਿਓ ਸੋ ਇਹਨਾਂ ਗੱਲਾਂ ਦਾ ਧਿਆਨ ਰੱਖ ਕੇ ਅਸੀਂ ਜਿਹੜੀ ਆਪਣੀ ਪੈਦਾਵਾਰ ਜਿਹੜੀ ਆ ਉਹ ਲੈ ਸਕਦੇ ਆ ਸਾਰਿਆਂ ਨੂੰ ਆਪਣਾ ਮੈਂ ਸ਼ੁਭ ਕਾਮਨਾ ਦਿੰਦਾ ਹਾਂ ਤੁਹਾਡੀ ਜਿਹੜੀ ਆ ਫਸਲ ਵਧੀਆ ਹੋਵੇ ਫਸਲ ਵਧੀਆ ਹੋਵੇ ਪਰਮਾਤਮਾ ਤੁਹਾਡੀ ਫਸਲ ਵਧੀਆ ਕਰੇ ਕੋਈ ਬਿਮਾਰੀ ਕੀਟਾ ਨਾ ਲਗੇ ਫਿਰ ਵੀ ਜੇਕਰ ਕੋਈ ਪ੍ਰੋਬਲਮ ਹੁੰਦੀ ਹੈ ਤੇ ਸਾਡੇ ਖੇਤੀਬਾੜੀ ਦੇ ਮਾਹਰ ਨੇ ਉਹਨਾਂ ਤੋਂ ਪੁੱਛੇ ਬਗੈਰ ਜਿਹੜਾ ਵਾ ਉਹ ਕੋਈ ਜਿਹੜੀ ਆਪਣੀ ਕੀਟਨਾਸ਼ਕ ਜਾਂ ਹੋਰ ਦਵਾਈ ਨਿ ਵਰਤਨੀ ਕਿਸੇ ਵੀ ਦੁਕਾਨਦਾਰ ਦੇ ਕਿਸੇ ਵੀ ਆਂਡੀ ਗੁੰਡੀ ਦੁਕਾਨ ਦੇ ਆਪਣੀ ਕਹਣੀ ਦੂਜੀ ਗੱਲ ਇਹ ਕਿ ਜਦੋਂ ਆਪਾਂ ਦੁਕਾਨਦਾਰ ਤੋਂ ਕੋਈ ਚੀਜ਼ ਖਰੀਦਿਆ ਤੇ ਬਿੱਲ ਜ਼ਰੂਰ ਲਓ ਆ ਜਿਹੜੇ ਤੁਹਾਡੇ ਪਿੰਡਾਂ ਦੇ ਵਿੱਚ ਆਮ ਕਰਕੇ ਆਉਂਦੇ ਨੇ ਫਿਰਦੇ ਤੁਰਦੇ ਆਉਂਦੇ ਨੇ ਉਹਨਾਂ ਕੋਲ ਦਵਾਈ ਨਾ ਖਰੀਦੋ ਕੋਈ ਵੀ ਸਿਕਤੀ ਸਮਗਰੀ ਨਾ ਖਰੀਦੋ ਬੈਲੂਰੂ ਲੋ ਸੰਸਦਾਰੀ ਕੋਲੋਂ ਸੋ ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਆਪਾਂ ਜੜੀਆਂ ਨੇ ਵੱਧ ਪੈਦਾਵਾਰ ਲੈ ਸਕਦੇ ਆ ਤੇ ਖੇਤੀ ਲਗਨ ਦੇ ਖਰਚ ਘਟਾ ਸਕਦੇ ਆ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕਦੇ ਆ